ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਅਤੇ ਇੱਥੇ ਉਹ ਗੱਲ ਸਿਰਫ ਪੈਸੇ ਪੱਖੋਂ ਬਰਕਤ ਦੀ ਨਹੀਂ ਕਰ ਰਹੇ। ਕਹਿੰਦੇ ਨਾ ਪੈਸੇ ਦੇ ਵਿੱਚ ਬਰਕਤ ਆ ਅਤੇ ਨਾ ਹੀ ਸਾਡੇ ਘਰ ਦੀਆਂ ਖੁਸ਼ੀਆਂ ਦੇ ਵਿੱਚ ਬਰਕਤ। ਜਿਵੇਂ ਪੈਸਾ ਆਉਂਦਿਆਂ ਸਾਰ ਹੀ ਖਰਚਿਆ ਜਾਂਦਾ ਹੈ, ਘਰ ਆਇਆ ਪੈਸਾ ਨਹੀਂ ਟਿਕਦਾ, ਉਸੇ ਤਰ੍ਹਾਂ ਸਾਡੇ ਘਰ ਦੇ ਵਿੱਚ ਆਈਆਂ ਹੋਈਆਂ ਖੁਸ਼ੀਆਂ ਵੀ ਬਹੁਤੀ ਦੇਰ ਤੱਕ ਨਹੀਂ ਟਿਕਦੀਆਂ। ਇਸ ਕਰਕੇ ਅਸੀਂ ਬੜੇ ਹੀ ਦੁਖੀ ਪਰੇਸ਼ਾਨ ਰਹਿੰਦੇ ਹਾਂ। ਸਾਨੂੰ ਕੋਈ ਐਸਾ ਨੁਕਤਾ ਦੱਸੋ, ਕੋਈ ਐਸਾ ਪਾਠ ਦੱਸੋ ਜਾਂ ਸ਼ਬਦ ਜਾਪ ਦੱਸੋ ਜਿਹਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤ, ਤੰਦਰੁਸਤੀ ਬਣੀ ਰਵੇ, ਸਾਡੇ ਘਰ ਦੀ ਤਰੱਕੀ ਹੋਵੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਐਸੇ ਤਿੰਨ ਨੁਕਤੇ ਸਾਂਝੇ ਕਰਾਂਗੇ ਜਿਸ ਦੇ ਨਾਲ ਸਾਡੇ ਘਰ ਦੀ ਤੰਦਰੁਸਤੀ, ਤਰੱਕੀ, ਬਰਕਤ, ਖੁਸ਼ੀਆਂ ਦਿਨੋਂ ਦਿਨ ਵੱਧਦੀਆਂ ਜਾਣਗੀਆਂ। ਕਿਉਂਕਿ ਸੰਗਤ ਜੀ, ਜਦੋਂ ਗੱਲ ਆਉਂਦੀ ਆ ਸਾਡੇ ਘਰ ਪਰਿਵਾਰ ਦੀ, ਸਾਡੇ ਕਾਰੋਬਾਰ ਦੀ, ਤਾਂ ਹਰ ਬੰਦਾ ਚਾਹੁੰਦਾ ਹੈ ਵੀ ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਕਾਰੋਬਾਰ ਦੇ ਵਿੱਚ ਵਾਧਾ ਹੋਵੇ, ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਵੇ। ਇਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਨ ਦੇ ਲਈ ਹਰ ਇੱਕ ਬੰਦਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਆਪਣੀਆਂ ਕੀਤੀਆਂ ਹੋਈਆਂ ਕੋਸ਼ਿਸ਼ਾਂ ਦੇ ਵਿੱਚ ਕੋਈ ਨਾ ਕਾਮਯਾਬ ਹੋ ਜਾਂਦਾ ਹੈ ਤਾਂ ਫਿਰ ਉਹ ਕਈ ਤਰ੍ਹਾਂ ਦੇ ਕਰਮਕਾਂਡ, ਟੂਣੇ ਟੋਟਕੇ, ਉਪਾਵਾਂ ਦਾ ਵੀ ਸਹਾਰਾ ਲੈਂਦਾ ਹੈ। ਭਾਵ ਬੰਦਾ ਸੱਜੇ ਖੱਬੇ ਵੱਲ ਜ਼ਰੂਰ ਨੱਠਦਾ ਭੱਜਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੇਰੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਘਰ ਵਿੱਚ ਬਰਕਤ ਹੋਵੇ। ਪਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ, ਜੇਕਰ ਗੁਰੂ ਦੇ ਲੜ ਲੱਗੇ ਹੋਏ ਹੋ ਨਾ, ਤਾਂ ਫਿਰ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਚੱਲੋ। ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੇ ਘਰ ਪਰਿਵਾਰ ਦੀਆਂ ਸਾਰੀਆਂ ਸਮੱਸਿਆਵਾਂ ਦੇ ਹੱਲ ਹੋ ਜਾਣਗੇ। ਬਹੁਤ ਸਾਰੇ ਭੈਣ ਭਰਾ ਨੇ, ਇਹ ਕਿਸੇ ਇੱਕ ਦਾ ਸਵਾਲ ਨਹੀਂ ਆ ਜਾਂ ਕਿਸੇ ਇੱਕ ਦੀ ਸਮੱਸਿਆ ਨਹੀਂ ਆ, ਬਹੁਤ ਸਾਰੇ ਭੈਣ ਭਰਾ ਇਦਾਂ ਦੇ ਸਵਾਲ ਕਰਦੇ ਰਹਿੰਦੇ ਨੇ। ਕਹਿੰਦੇ ਵੀ ਇਹ ਨਹੀਂ ਅਸੀਂ ਕਮਾਈ ਨਹੀਂ ਕਰਦੇ, ਕਮਾਈ ਕਰਦੇ ਆ, ਘਰ ਦੇ ਵਿੱਚ ਪੈਸਾ ਵੀ ਆਉਂਦਾ ਏ, ਪਰ ਆਇਆ ਹੋਇਆ ਪੈਸਾ ਸਹੀ ਥਾਂ ਤੇ ਨਹੀਂ ਲੱਗਦਾ। ਜਿਵੇਂ ਕਹਿੰਦੇ ਕਿ ਅਸੀਂ ਕੁਝ ਹੋਰ ਸੋਚਿਆ ਹੁੰਦਾ ਹੈ ਵੀ ਜਦੋਂ ਘਰ 'ਚ ਪੈਸਾ ਆਇਆ, ਇਸ ਪੈਸੇ ਦੇ ਨਾਲ ਅਸੀਂ ਆਹ ਕੰਮ ਕਰਾਂਗੇ, ਆਹ ਚੀਜ਼ ਖਰੀਦ ਕੇ ਲਿਆਵਾਂਗੇ, ਪਰ ਕਹਿੰਦੇ ਸਾਡੇ ਸੋਚੇ ਮੁਤਾਬਕ ਕੁਝ ਵੀ ਨਹੀਂ ਹੁੰਦਾ। ਉਹ ਸਾਡਾ ਪੈਸਾ ਕਿਸੇ ਹੋਰ ਥਾਂ ਤੇ ਵਰਤਿਆ ਜਾਂਦਾ ਹੈ, ਫਿਰ ਸਾਡੇ ਸੋਚੇ ਹੋਏ ਕੰਮ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਆ। ਇਸ ਕਰਕੇ ਮਨ ਬੜਾ ਦੁਖੀ ਪਰੇਸ਼ਾਨ ਹੁੰਦਾ ਵੀ ਇੰਨੀ ਮਿਹਨਤ ਕਰਦੇ ਆ, ਇੰਨੀ ਕਮਾਈ ਕਰਦੇ ਆ, ਫਿਰ ਵੀ ਸਾਡੀ ਕਮਾਈ ਦੇ ਵਿੱਚ ਬਰਕਤ ਕਿਉਂ ਨਹੀਂ ਆ, ਸਾਡੀ ਕਮਾਈ ਦੇ ਵਿੱਚ ਪੂਰੀ ਕਿਉਂ ਨਹੀਂ ਪੈਂਦੀ। ਤਾਂ ਮਹਾਂਪੁਰਖ ਜੀ ਕਹਿੰਦੇ ਇਹਦੇ ਲਈ ਤੁਸੀਂ ਤਿੰਨ ਕੰਮ ਕਰਕੇ ਦੇਖੋ। ਸਭ ਤੋਂ ਪਹਿਲਾਂ ਜਦੋਂ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਏ ਤਾਂ ਪੈਸਾ ਆਉਂਦਿਆਂ ਸਾਰ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ। ਕਿਉਂਕਿ ਪੈਸੇ ਦੇ ਨਾਲ ਹੀ ਅੱਜ ਕੱਲ੍ਹ ਸਾਰੇ ਕੰਮ ਹੁੰਦੇ ਨੇ। ਤਾਂ ਜਦੋਂ ਵੀ ਘਰ ਦੇ ਵਿੱਚ ਮਾਇਆ ਆਉਂਦੀ ਆ, ਪੈਸਾ ਆਉਂਦਾ ਹੈ, ਤਾਂ ਮਾਲਕ ਦਾ ਸ਼ੁਕਰਾਨਾ ਕਰੋ ਅਤੇ ਨਾਲ ਦੀ ਨਾਲ ਹੀ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਦਿੱਤੇ ਹੁਕਮ ਦੇ ਅਨੁਸਾਰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਹੈ, ਕਿਉਂਕਿ ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਹੁਕਮ ਕੀਤਾ ਹੈ। ਪਹਿਲੇ ਪਾਤਸ਼ਾਹ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਨੂੰ ਵੰਡ ਕੇ ਛਕਣ ਦਾ ਹੁਕਮ ਆ ਅਤੇ ਕਲਗੀਧਰ ਪਾਤਸ਼ਾਹ ਜੀ ਨੇ ਤਾਂ ਪੱਕੀ ਮੋਹਰ ਲਗਾ ਦਿੱਤੀ ਕਿ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਹਰੇਕ ਸਿੱਖ ਨੇ ਦਸਵੰਧ ਕੱਢਣਾ ਹੈ। ਤਾਂ ਜੋ ਸਿੱਖ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਨੇ, ਉਹਨਾਂ ਦੀ ਕਮਾਈ ਦੇ ਵਿੱਚ ਜ਼ਰੂਰ ਬਰਕਤਾਂ ਪੈਂਦੀਆਂ ਨੇ। ਪਰ ਮਹਾਂਪੁਰਖ ਜੀ ਕਹਿੰਦੇ, ਜਿਹੜੇ ਗੁਰੂ ਦਾ ਹਿੱਸਾ ਖਾਂਦੇ ਆ ਨਾ, ਫਿਰ ਉਹਨਾਂ ਦੇ ਨੌ ਹਿੱਸੇ ਵੀ ਜ਼ਹਿਰ ਬਣ ਜਾਂਦੇ ਨੇ। ਗੁਰੂ ਸਾਹਿਬ ਜੀ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਸਿਰਫ ਦਸਵੰਧ ਕੱਢਣ ਨੂੰ ਕਿਹਾ। ਉਹਨਾਂ ਨੇ ਕਿਹਾ ਨੌ ਹਿੱਸੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਵਰਤੋ, ਪਰ ਦਸਵਾਂ ਹਿੱਸਾ ਜੇਕਰ ਕੋਈ ਦਸ ਹਜ਼ਾਰ ਕਮਾ ਰਿਹਾ ਹੈ, ਉਹ ਵਿੱਚੋਂ ਇਮਾਨਦਾਰੀ ਦੇ ਨਾਲ ਇੱਕ ਹਜ਼ਾਰ ਅਲੱਗ ਕੱਢ ਦਵੇ। ਜੇ ਕੋਈ ਪੰਜ ਹਜ਼ਾਰ ਕਮਾ ਰਿਹਾ ਹੈ, ਉਹ ਪੰਜ ਸੌ ਕੱਢ ਦਵੇ। ਅਤੇ ਉਹ ਦਸਵੰਧ ਦੇ ਵਿੱਚੋਂ ਕੀ ਕਰਨਾ ਹੈ? ਕੁਝ ਹਿੱਸਾ ਆਪਾਂ ਗੁਰੂ ਘਰ ਦੇ ਵਿੱਚ ਭੇਟ ਕਰਨਾ ਹੈ ਅਤੇ ਕੁਝ ਹਿੱਸਾ ਕਿਸੇ ਲੋੜਵੰਦ, ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾਉਣਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਤਾਂ ਸਾਨੂੰ ਖਾਸ ਇਹ ਹੁਕਮ ਕੀਤਾ ਹੈ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਗੁਰੂ ਸਾਹਿਬ ਜੀ ਨੇ ਕੱਢਿਆ ਹੋਇਆ ਦਸਵੰਧ ਲੋੜਵੰਦਾਂ ਦੀ ਮਦਦ ਦੇ ਵਿੱਚ ਲਾਉਣ ਨੂੰ ਕਿਹਾ ਹੈ। ਪਾਤਸ਼ਾਹ ਕਹਿੰਦੇ, ਜਦੋਂ ਵੀ ਤੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੇ, ਉਹ ਦਸਵੰਧ ਗੁਰੂ ਘਰ ਲੈ ਕੇ ਆਉਣ ਲੱਗੇ ਨਾ, ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਦੇਖੀ ਕਿਤੇ ਕੋਈ ਲੋੜਵੰਦ, ਕੋਈ ਗਰੀਬ ਤਾਂ ਨਹੀਂ, ਉਸ ਪੈਸੇ ਦੀ ਉਹਨੂੰ ਜ਼ਿਆਦਾ ਲੋੜ ਤਾਂ ਨਹੀਂ, ਜੇ ਲੋੜ ਹੈ ਤਾਂ ਉਹਦੀ ਲੋੜ ਪੂਰੀ ਕਰ। ਜਦੋਂ ਆਪਾਂ ਸੱਚਮੁੱਚ ਕਿਸੇ ਲੋੜਵੰਦ ਬੰਦੇ ਦੀ ਲੋੜ ਪੂਰੀ ਕਰ ਦਿੰਨੇ ਆ। ਹੁਣ ਦੇਖੋ, ਕਈ ਵਾਰ ਕਈ ਬੱਚੇ ਪੈਸੇ ਕਰਕੇ ਪੜ੍ਹ ਨਹੀਂ ਸਕਦੇ, ਪੜ੍ਹਨ ਦੇ ਲਾਇਕ ਨੇ, ਪੜ੍ਹਨਾ ਚਾਹੁੰਦੇ ਨੇ, ਪਰ ਪੈਸੇ ਦੀ ਕਮੀ ਕਰਕੇ ਨਹੀਂ ਪੜ੍ਹ ਪਾਉਂਦੇ। ਕਈ ਮਰੀਜ਼ ਐਸੇ ਵੀ ਆ ਜੋ ਜੋ ਪੈਸੇ ਕਰਕੇ ਇਲਾਜ ਨਹੀਂ ਕਰਵਾ ਰਹੇ, ਉਹਨਾਂ ਦਾ ਦੁੱਖ ਰੋਗ ਵੱਧਦਾ ਜਾ ਰਿਹਾ ਹੈ, ਉਹਨਾਂ ਦਾ ਦਰਦ ਵੱਧਦਾ ਜਾ ਰਿਹਾ ਹੈ। ਤਾਂ ਜੇਕਰ ਆਪਾਂ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਉਹਨਾਂ ਦੇ ਉੱਤੇ ਲਾ ਦਈਏ ਤਾਂ ਸਾਡੇ ਗੁਰੂ ਸਾਹਿਬ ਜੀ ਸਾਡੇ ਤੇ ਕਿੰਨੇ ਖੁਸ਼ ਹੋਣਗੇ। ਅਤੇ ਜਿਹੜਾ ਬੰਦਾ ਇਮਾਨਦਾਰੀ ਦੇ ਨਾਲ ਦਸਵੰਧ ਕੱਢਦਾ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਕੱਢੇ ਹੋਏ ਦਸਵੰਧ ਨੂੰ ਐਸੇ ਰੰਗ ਭਾਗ ਲਾਉਂਦੇ ਨੇ, ਉਹਦੀ ਕਿਰਤ ਕਮਾਈ ਨੂੰ ਹੋਰ ਵਧਾਉਂਦੇ ਨੇ, ਉਹ ਦਸਵੰਧ ਨੂੰ ਕਈ ਗੁਣਾ ਵਧਾ ਕੇ ਮੋੜਦੇ ਨੇ। ਇਹ ਤੁਸੀਂ ਭਾਵੇਂ ਅਜਮਾ ਕੇ ਦੇਖ ਲਿਓ, ਕਦੇ ਵੀ ਕਿਸੇ ਗੱਲ ਦੀ ਕਮੀ ਨਹੀਂ ਆਉਂਦੀ। ਪਰ ਸਾਨੂੰ ਲੱਗਦਾ ਹੁੰਦਾ ਵੀ ਜੇ ਅਸੀਂ ਆਪਣੀ ਕਮਾਈ ਦਾ ਦਸਵਾਂ ਹਿੱਸਾ ਕੱਢ ਦਿੱਤਾ ਤਾਂ ਸਾਡੇ ਬਾਕੀ ਖਰਚੇ ਕਿੰਜ ਪੂਰੇ ਹੋਣਗੇ, ਅਸੀਂ ਆਹ ਕੰਮ ਕਿੰਜ ਕਰਨਾ, ਉਹ ਕੰਮ ਕਿੰਜ ਕਰਨਾ।
ਪਰ ਨਹੀਂ, ਕਿਤੇ ਇਮਾਨਦਾਰੀ ਦੇ ਨਾਲ ਦਸਵੰਧ ਕੱਢ ਕੇ ਦੇਖਣਾ, ਸਤਿਗੁਰ ਸੱਚੇ ਪਾਤਸ਼ਾਹ ਉਹ ਕੱਢੇ ਹੋਏ ਦਸਵੰਧ ਨੂੰ ਵੀ ਕਈ ਗੁਣਾ ਵਧਾ ਕੇ ਮੋੜਦੇ ਨੇ, ਆਪਣੇ ਕੋਲ ਨਹੀਂ ਰੱਖਦੇ। ਇਸ ਕਰਕੇ ਵੰਡ ਕੇ ਛਕਣ ਵਾਲੀ ਬਿਰਤੀ ਅਪਣਾਉਣੀ ਆ, ਆਪਣੀ ਕਿਰਤ ਕਮਾਈ ਨੂੰ ਚੰਗੇ ਪਾਸੇ ਲਾਉਣਾ ਹੈ, ਨੇਕ ਕੰਮਾਂ ਦੇ ਵਿੱਚ ਲਾਉਣਾ ਹੈ, ਤਾਂ ਆਪਣੇ ਆਪ ਹੀ ਸਾਡੀ ਕਮਾਈ ਦੇ ਵਿੱਚ ਵਾਧਾ ਹੋਵੇਗਾ। ਅਤੇ ਮਾਲਕ ਦਾ ਸ਼ੁਕਰ ਸ਼ੁਕਰ ਕਰਨਾ ਹੈ ਕਿ ਪਰਮਾਤਮਾ ਤੇਰਾ ਸ਼ੁਕਰ ਆ, ਸ਼ੁਕਰ ਆ ਤੁਸੀਂ ਮੈਨੂੰ ਕੰਮ ਧੰਦਾ ਕਾਰੋਬਾਰ ਬਖਸ਼ਿਆ ਏ, ਇਹ ਕਿਰਤ ਕਮਾਈ, ਇਹ ਕਿਰਤ ਬਖਸ਼ੀ ਹੈ ਜਿਹਦੀ ਕਮਾਈ ਦੇ ਨਾਲ ਮੇਰੇ ਘਰ ਪਰਿਵਾਰ ਦਾ ਪਾਲਣ ਪੋਸ਼ਣ ਹੋ ਰਿਹਾ ਹੈ। ਜਦੋਂ ਵੀ ਘਰ ਦੇ ਵਿੱਚ ਕਮਾਈ ਆਉਂਦੀ ਆ ਜਾਂ ਕੀਤੀ ਕਮਾਈ ਦੇ ਨਾਲ, ਕਮਾਏ ਪੈਸੇ ਦੇ ਨਾਲ ਕੋਈ ਚੀਜ਼ ਆਪਾਂ ਘਰ ਵਿੱਚ ਲੈ ਕੇ ਆਉਂਦੇ ਆ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਜਿੰਨਾ ਹੀ ਸ਼ੁਕਰਾਨਾ ਕਰਦੇ ਜਾਵਾਂਗੇ ਨਾ, ਓਨਾ ਹੀ ਵਾਹਿਗੁਰੂ ਜੀ ਦੀ ਕਿਰਪਾ ਹੋਵੇਗੀ। ਇਹ ਭਾਵੇਂ ਤੁਸੀਂ ਅੱਜ ਤੋਂ ਲਿਖ ਕੇ ਰੱਖ ਲਓ, ਬਿਨਾਂ ਨਾਗਾ ਪਾਇਆ ਮਾਲਕ ਦਾ ਸ਼ੁਕਰਾਨਾ ਕਰਦੇ ਜਾਓ। ਸਵੇਰੇ ਉੱਠਦਿਆਂ ਸਾਰ ਸ਼ੁਕਰਾਨਾ, ਫਿਰ ਜਦੋਂ ਆਪਾਂ ਰੋਟੀ ਖਾਂਦੇ ਹਾਂ, ਰੋਟੀ ਖਾਣ ਵੇਲੇ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਰੋਟੀ ਮਿਲਦੀ ਵੀ ਉਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆ, ਖਾ ਵੀ ਅਸੀਂ ਉਹਨਾਂ ਦੀ ਕਿਰਪਾ ਦੇ ਨਾਲ ਰਹੇ ਹਾਂ ਅਤੇ ਪਚਾ ਵੀ ਉਹਨਾਂ ਦੀ ਕਿਰਪਾ ਦੇ ਨਾਲ ਰਹੇ ਹਾਂ। ਨਹੀਂ ਤਾਂ ਤੁਸੀਂ ਆਪਣੇ ਆਸ-ਪਾਸ ਨਜ਼ਰ ਮਾਰ ਕੇ ਦੇਖ ਲਓ, ਕੋਈ ਨਾ ਕੋਈ ਐਸਾ ਜੀ ਤੁਹਾਨੂੰ ਜ਼ਰੂਰ ਮਿਲੇਗਾ ਜਿਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਛੱਤੀ ਪ੍ਰਕਾਰ ਦੇ ਭੋਜਨ ਉਹ ਹਰ ਰੋਜ਼ ਖਾ ਸਕਦਾ ਏ, ਪਰ ਖਾਣ ਦਾ ਹੁਕਮ ਨਹੀਂ ਆ, ਡਾਕਟਰਾਂ ਨੇ ਮਨਾ ਕੀਤਾ ਏ, ਕਿਉਂਕਿ ਜੇ ਖਾਧੇ ਤਾਂ ਪਚਣੇ ਨਹੀਂ, ਬਿਮਾਰ ਹੋ ਜਾਵੇਗਾ। ਜੇ ਅਸੀਂ ਖਾ ਰਹੇ ਹਾਂ, ਖਾਧਾ ਹੋਇਆ ਪਚਾ ਰਹੇ ਹਾਂ, ਤਾਂ ਇਹ ਮਾਲਕ ਦੀ ਬਹੁਤ ਵੱਡੀ ਕਿਰਪਾ ਹੈ, ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਸਵੇਰੇ ਉੱਠਦਿਆਂ ਸਾਰ ਇਹ ਸੋਹਣੇ ਤੰਦਰੁਸਤ ਸਰੀਰ ਦੇ ਲਈ ਸ਼ੁਕਰਾਨਾ ਕਰਨਾ, ਆਪਣੇ ਪਰਿਵਾਰ ਦੇ ਲਈ, ਕਾਰੋਬਾਰ ਦੇ ਲਈ ਕਿ ਵਾਹਿਗੁਰੂ ਤੁਹਾਡਾ ਸ਼ੁਕਰ ਆ, ਸ਼ੁਕਰ ਆ। ਰੋਟੀ ਖਾਣ ਵੇਲੇ, ਪਾਣੀ ਪੀਣ ਵੇਲੇ ਸ਼ੁਕਰਾਨਾ। ਜਦੋਂ ਵੀ ਘਰ ਦੇ ਵਿੱਚ ਕੋਈ ਵੀ ਚੀਜ਼ ਆਉਂਦੀ ਆ, ਭਾਵੇਂ ਛੋਟੀ ਚੀਜ਼ ਆਵੇ, ਵੱਡੀ ਚੀਜ਼ ਆਵੇ, ਕੋਈ ਨਵਾਂ ਕੱਪੜਾ ਪਾਈਏ ਤਾਂ ਵੀ ਮਾਲਕ ਦਾ ਸ਼ੁਕਰਾਨਾ ਕਿ ਮਾਲਕਾ ਇਹ ਹਰ ਚੀਜ਼ ਤੇਰੀ ਕਿਰਪਾ ਦੇ ਨਾਲ ਸਾਨੂੰ ਮਿਲੀ ਆ, ਇਹ ਚੀਜ਼ ਤੇਰੀ ਆ, ਤੂੰ ਸਾਨੂੰ ਵਰਤਣ ਨੂੰ ਦਿੱਤੀ ਆ, ਤੇਰਾ ਧੰਨਵਾਦ, ਤੇਰਾ ਸ਼ੁਕਰਾਨਾ। ਕਦੇ ਵੀ ਕ੍ਰੈਡਿਟ ਆਪਣੇ ਆਪ ਨੂੰ ਨਹੀਂ ਦੇਣਾ ਕਿ ਹਾਂ ਆਹ ਚੀਜ਼ ਤਾਂ ਮੈਂ ਕਰ ਰਿਹਾ ਹਾਂ। ਜੇ ਸੇਵਾ ਕਰਨ ਦਾ ਮੌਕਾ ਮਿਲਿਆ, ਸੇਵਾ ਕਰਕੇ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਜੇ ਮੇਰੇ ਹੱਥੋਂ ਤੁਸੀਂ ਇਹ ਸੇਵਾ ਕਰਵਾਈ ਆ, ਕਿਸੇ ਦੀ ਮਦਦ ਕਰਵਾਈ ਆ, ਜੇ ਤੁਸੀਂ ਮੈਨੂੰ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਹੈ, ਮੈਂ ਤਾਂ ਹੀ ਮਦਦ ਕਰ ਪਾਇਆ ਹਾਂ। ਵਾਹਿਗੁਰੂ ਜੀ ਦਾ ਦੋਵੇਂ ਹੱਥ ਜੋੜ ਕੇ ਸ਼ੁਕਰਾਨਾ ਕਰਨਾ ਹੈ। ਬਸ ਇੱਕ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਈਏ, ਆਪਣੀ ਕਮਾਈ ਦਾ ਦਸਵੰਧ ਕੱਢਣਾ ਸ਼ੁਰੂ ਕਰ ਦਈਏ ਤਾਂ ਸਾਡੇ ਘਰ ਦੀਆਂ ਬਰਕਤਾਂ, ਖੁਸ਼ੀਆਂ ਦੇ ਵਿੱਚ ਦਿਨੋਂ ਦਿਨ ਵਾਧਾ ਹੋਵੇਗਾ, ਸਾਡੀ ਤੰਦਰੁਸਤ ਤਰੱਕੀ ਨੂੰ ਕੋਈ ਰੋਕ ਨਹੀਂ ਸਕਦਾ। ਅਤੇ ਦੂਸਰੀ ਗੱਲ, ਜਦੋਂ ਵੀ ਸਾਡੇ ਘਰ ਦੇ ਵਿੱਚ ਕਮਾਈ ਆਉਂਦੀ ਆ ਨਾ, ਤਾਂ ਕਮਾਈ ਦੇ ਨਾਲ ਨਾਲ ਖਰਚੇ ਵੀ ਜ਼ਰੂਰ ਲਿਖਿਆ ਕਰੋ। ਕਈ ਵਾਰ ਕੀ ਹੁੰਦਾ ਕਿ ਪੈਸੇ ਸਹੀ ਥਾਂ ਤੇ ਲੱਗੇ ਹੁੰਦੇ ਆ, ਪਰ ਅਸੀਂ ਹਿਸਾਬ ਕਿਤਾਬ ਨਹੀਂ ਰੱਖਦੇ। ਇਸੇ ਕਰਕੇ ਸਾਡੇ ਘਰ ਦੇ ਵਿੱਚ ਕਲੇਸ਼ ਹੋਇਆ ਰਹਿੰਦਾ ਜਾਂ ਅਸੀਂ ਪਰੇਸ਼ਾਨ ਹੋਏ ਰਹਿੰਦੇ ਹਾਂ ਵੀ ਸਾਡੀ ਕਮਾਈ ਕਿੱਥੇ ਗਈ, ਕਿੱਥੇ ਲੱਗ ਗਈ। ਜਦੋਂ ਆਪਾਂ ਆਪਣੀ ਆਮਦਨੀ ਅਤੇ ਖਰਚਿਆਂ ਦਾ ਹਿਸਾਬ ਕਿਤਾਬ ਰੱਖਾਂਗੇ, ਇੱਕ ਤਾਂ ਸਾਨੂੰ ਕੋਈ ਓਹਲਾ ਨਹੀਂ ਰਵੇਗਾ, ਸਾਡੇ ਮਨ ਦੇ ਵਿੱਚ ਕੋਈ ਵੀ ਇੱਦਾਂ ਦੀ ਗੱਲ ਨਹੀਂ ਰਵੇਗੀ ਵੀ ਮੇਰਾ ਪੈਸਾ ਕਿੱਥੇ ਲੱਗ ਰਿਹਾ ਹੈ। ਦੂਸਰੀ ਗੱਲ, ਜੇ ਕਿਤੇ ਅਸੀਂ ਕੋਈ ਫਜ਼ੂਲ ਖਰਚਾ ਕਰ ਰਹੇ ਹਾਂ ਤਾਂ ਉਹਦੇ 'ਤੇ ਵੀ ਕੰਟਰੋਲ ਹੋਵੇਗਾ। ਸਾਨੂੰ ਪਤਾ ਲੱਗੇਗਾ ਵੀ ਸਾਡੇ ਘਰ ਦੀ ਜੋ ਵੀ ਕਮਾਈ ਆ ਕਿੱਥੇ ਸਹੀ ਲੱਗੀ ਹੈ, ਕਿੱਥੇ ਅਸੀਂ ਫਜ਼ੂਲ ਖਰਚਾ ਕੀਤਾ। ਇਹ ਬਹੁਤ ਫਰਕ ਪੈਂਦਾ। ਇਸ ਕਰਕੇ ਆਪਣੇ ਕਾਪੀ 'ਤੇ, ਮੋਬਾਈਲ 'ਤੇ, ਲੈਪਟਾਪ 'ਤੇ, ਜਿੱਥੇ ਵੀ ਤੁਸੀਂ ਨੋਟ ਕਰ ਸਕਦੇ ਹੋ ਨਾ, ਆਮਦਨੀ ਦੇ ਨਾਲ ਨਾਲ ਖਰਚੇ ਵੀ ਨੋਟ ਕਰੋ। ਘਰ ਦੇ ਸਾਰੇ ਜੀਆਂ ਦੀ ਲਿਸਟ ਤਿਆਰ ਕਰੋ ਵੀ ਕਿੰਨੇ ਕਿੰਨਾ ਖਰਚਿਆ, ਘਰ ਦੀ ਰਸੋਈ ਦੇ ਰਾਸ਼ਨ ਪਾਣੀ ਦੇ ਉੱਤੇ ਕਿੰਨਾ ਖਰਚਾ ਆਇਆ, ਦਵਾਈਆਂ ਦਾ ਕਿੰਨਾ ਖਰਚਾ ਏ, ਸਾਡੇ ਲੀੜੇ ਕੱਪੜੇ ਦਾ ਕਿੰਨਾ ਖਰਚਾ ਏ, ਸਾਡਾ ਘੁੰਮਣ ਫਿਰਨ ਦੇ ਉੱਤੇ ਕਿੰਨਾ ਖਰਚਾ ਆ ਰਿਹਾ। ਮਤਲਬ ਹਰੇਕ ਚੀਜ਼ ਦਾ ਜਦੋਂ ਆਪਾਂ ਹਿਸਾਬ ਕਿਤਾਬ ਰੱਖਾਂਗੇ ਨਾ, ਤਾਂ ਬਹੁਤ ਖਰਚਿਆਂ ਦੇ ਉੱਤੇ ਕੰਟਰੋਲ ਹੁੰਦਾ ਏ। ਕਈ ਵਾਰ ਅਸੀਂ ਖੁਦ ਖਰਚ ਕੇ ਹੀ ਭੁੱਲ ਜਾਂਦੇ ਹਾਂ, ਇਸ ਕਰਕੇ ਨਾਲ ਦੀ ਨਾਲ ਲਿਖਦੇ ਰਹੋ। ਅਤੇ ਜੋ ਕਹਿੰਦੇ ਨੇ ਸਾਡੇ ਘਰ ਦੇ ਵਿੱਚ ਖੁਸ਼ੀਆਂ ਤੰਦਰੁਸਤੀ ਨਹੀਂ ਟਿਕਦੀ, ਤਾਂ ਦੇਖੋ ਜੀ, ਇਹ ਤੰਦਰੁਸਤੀ ਖੁਸ਼ੀਆਂ ਸਾਡੇ ਘਰ ਦੇ ਜੀਆਂ ਦੇ ਹੀ ਸਿਰ ਤੇ ਨੇ। ਆਪਣੇ ਤਨ ਅਤੇ ਮਨ ਦੀ ਸਾਫ਼ ਸਫਾਈ ਰੱਖੀਏ ਤਾਂ ਅਸੀਂ ਤੰਦਰੁਸਤ ਵੀ ਰਹਿ ਸਕਦੇ ਹਾਂ ਅਤੇ ਖੁਸ਼ ਵੀ ਰਹਿ ਸਕਦੇ ਹਾਂ, ਕਿਉਂਕਿ ਜੋ ਵੀ ਸਾਡੀ ਜ਼ਿੰਦਗੀ ਦੇ ਕਲੇਸ਼ ਨੇ, ਸਾਡੀ ਜ਼ਿੰਦਗੀ ਦੇ ਦੁੱਖ ਨੇ ਨਾ, ਉਹ ਸਾਡੇ ਅੰਦਰੋਂ ਸ਼ੁਰੂ ਹੁੰਦੇ ਨੇ। ਜੇ ਸਾਡਾ ਮਨ ਦੁਖੀ ਆ, ਸਾਡੇ ਮਨ ਅੰਦਰ ਕਲੇਸ਼ ਚੱਲ ਰਿਹਾ, ਤਾਂ ਫਿਰ ਬਾਹਰੀ ਰੂਪ ਦੇ ਵਿੱਚ ਵੀ ਕਲੇਸ਼ ਰਹੇਗਾ। ਇਸ ਕਰਕੇ ਮਨ ਨੂੰ ਸਾਫ਼ ਸੁਥਰਾ ਰੱਖਣਾ ਹੈ। ਜੇ ਸਰੀਰਕ ਪੱਖੋਂ ਤੰਦਰੁਸਤ ਰਹਿਣਾ ਹੈ ਤਾਂ ਫਿਰ ਤਨ ਦੀ ਸਾਫ਼ ਸਫਾਈ ਰੱਖਣੀ ਆ, ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖਣੀ ਆ। ਤਨ ਅਤੇ ਮਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਧਿਆਨ ਦਿਓ। ਤਨ ਦੀ ਸਾਫ਼ ਸਫਾਈ ਕਰਦਾ ਹੈ ਪਾਣੀ ਅਤੇ ਮਨ ਦੀ ਸਾਫ਼ ਸਫਾਈ ਕਰਦੀ ਹੈ ਬਾਣੀ। ਹਰ ਰੋਜ਼ ਆਪਣੀ ਸਾਫ਼ ਸਫਾਈ ਰੱਖੋ, ਆਪਣੇ ਘਰ ਦੀ ਸਾਫ਼ ਸਫਾਈ ਕਰੋ ਅਤੇ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰੋ। ਜਿਹੜੇ ਪਾਠ ਕਰ ਨਹੀਂ ਸਕਦੇ, ਉਹ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਕੇ ਰੱਖ ਦਿਓ। ਵੈਸੇ ਵੀ ਸਾਨੂੰ ਦੋ ਵੇਲੇ ਕੀਰਤਨ ਲਗਾਉਣਾ ਚਾਹੀਦਾ ਹੈ, ਗੁਰਬਾਣੀ ਦਾ ਪਾਠ ਲਗਾਉਣਾ ਚਾਹੀਦਾ ਹੈ, ਤਾਂ ਜੋ ਸਾਡੇ ਘਰ ਦੇ ਹਰੇਕ ਜੀਅ ਦੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਆਵਾਜ਼ ਜਾਵੇ, ਸਾਡੇ ਘਰ ਦੇ ਹਰ ਕੋਨੇ ਦੇ ਵਿੱਚ ਗੁਰਬਾਣੀ ਦੀ ਆਵਾਜ਼ ਜਾਵੇ। ਜਦੋਂ ਆਪਾਂ ਸਵੇਰੇ ਸ਼ਾਮ ਘਰ ਵਿੱਚ ਗੁਰਬਾਣੀ ਦਾ ਪਾਠ ਲਗਾਉਂਦੇ ਹਾਂ, ਕੀਰਤਨ ਲਗਾਉਂਦੇ ਹਾਂ, ਤਾਂ ਸਾਡੇ ਘਰ ਦਾ ਮਾਹੌਲ ਹੀ ਪੋਜ਼ੀਟਿਵ ਹੋ ਜਾਂਦਾ ਹੈ। ਜਿੰਨਾ ਹੀ ਸਾਡੇ ਘਰ ਦਾ ਮਾਹੌਲ ਪੋਜ਼ੀਟਿਵ ਰਹੇਗਾ, ਸਾਡਾ ਮਨ ਖੁਸ਼ ਰਹੇਗਾ, ਸਾਡਾ ਤਨ ਤੰਦਰੁਸਤ ਰਹੇਗਾ। ਤਾਂ ਇਹ ਨਿਯਮ ਵੀ ਆਪਾਂ ਆਪਣੇ ਘਰ ਦੇ ਵਿੱਚ ਜ਼ਰੂਰ ਅਪਣਾਉਂਦੇ ਹਾਂ। ਕੋਸ਼ਿਸ਼ ਕਰੋ ਰੋਜ਼ ਸਵੇਰੇ ਜਲਦੀ ਉੱਠੋ ਅਤੇ ਜਲਦੀ ਉੱਠਣ ਦੇ ਲਈ ਰਾਤ ਨੂੰ ਜਲਦੀ ਸੌਣਾ ਪਵੇਗਾ। ਜ਼ਿੰਦਗੀ ਦੇ ਵਿੱਚ ਉਥਲ-ਪੁਥਲ ਇਸੇ ਕਰਕੇ ਹੀ ਮੱਚੀ ਹੋਈ ਹੈ ਕਿਉਂਕਿ ਅਸੀਂ ਸਾਰੇ ਕੰਮ ਉਲਟ ਕੀਤੇ ਆ। ਸੌਣ ਦੇ ਸਮੇਂ ਅਸੀਂ ਜਾਗਦੇ ਰਹਿੰਦੇ ਹਾਂ, ਜਾਗਣ ਦੇ ਸਮੇਂ ਅਸੀਂ ਸੌਂ ਜਾਂਦੇ ਹਾਂ।
ਹੁਣ ਕਈ ਬੱਚੇ ਨੇ ਸਾਰੀ ਸਾਰੀ ਰਾਤ ਟੀਵੀ ਦੇਖਦੇ ਨੇ, ਮੋਬਾਈਲ ਚਲਾਉਂਦੇ ਨੇ, ਰਾਤ ਜਾਗ ਕੇ ਲੰਘਾ ਦਿੱਤੀ, ਫਿਲਮਾਂ ਨਾਟਕਾਂ ਦੇ ਵਿੱਚ ਲੰਘਾ ਦਿੱਤੀ ਤੇ ਜਦੋਂ ਜਾਗਣਾ ਸੀ ਉਦੋਂ ਸੌਂ ਗਏ। ਅੰਮ੍ਰਿਤ ਵੇਲੇ ਦਾ ਕੀਮਤੀ ਵੇਲਾ ਸੌਂ ਕੇ ਗੁਜ਼ਾਰ ਦਿੰਦੇ ਨੇ, ਪਰ ਅੰਮ੍ਰਿਤ ਵੇਲਾ ਬਰਕਤਾਂ ਦਾ ਵੇਲਾ ਹੈ। ਸਾਡੇ ਘਰ ਦੀਆਂ ਬਰਕਤਾਂ, ਖੁਸ਼ੀਆਂ, ਤੰਦਰੁਸਤੀ, ਤਰੱਕੀ ਦੀ ਕੁੰਜੀ ਆ ਅੰਮ੍ਰਿਤ ਵੇਲਾ। ਇਸ ਕਰਕੇ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ, ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਕੀਰਤਨ ਲਗਾਓ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਆ ਨਾ, ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ। ਸਾਡੇ ਮਨ ਦੇ ਸਾਰੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਹੁੰਦੀਆਂ ਨੇ। ਇਸ ਕਰਕੇ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ, ਹਰ ਚੀਜ਼ ਦੇ ਲਈ ਕਰਨਾ ਹੈ, ਤਾਂ ਉਨਾ ਹੀ ਸਾਡੇ ਘਰ ਦੀਆਂ ਬਰਕਤਾਂ ਵੱਧਦੀਆਂ ਜਾਣ। ਵਾਹਿਗੁਰੂ ਜੀ ਥੋੜ੍ਹੇ ਦੇ ਵਿੱਚ ਵੀ ਬਰਕਤਾਂ ਪਾ ਦਿੰਦੇ ਨੇ। ਜਦੋਂ ਲੋੜ ਹੋਵੇ ਪਤਾ ਹੀ ਨਹੀਂ ਲੱਗਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਕਿੱਥੋਂ ਸਾਰ ਦਿੰਦੇ ਨੇ।